ਤੁਹਾਨੂੰ ਸੇਵਾ ਕਰਦਿਆਂ ਨਿੰਦਿਆ ਵੀ ਕੋਈ ਕਰੇ ਤਾਂ ਵੀ ਸੇਵਾ ਕਰਨੀ ਨਹੀਂ ਛੱਡਣੀ। ਇਹ ਗੁਰੂ ਦੇ ਰੱਬ ਦੇ ਜਨ ਗੁਰਸਿੱਖ ਦਾ ਰਸਤਾ ਹੈ। ਇਹ ਮੈਂ ਤੁਹਾਨੂੰ ਮੈਂਟਲੀ ਪ੍ਰਪੇਅਰ ਕਰਦਾ, ਜੇ ਮਨ ਵਿੱਚ ਮਾੜਾ ਮੋਟਾ ਹੋਵੇ ਨਿਕਲ ਜਾਏਗਾ। ਸਾਧ ਸੰਗਤ, ਵਧੀਆ ਤੋਂ ਵਧੀਆ, ਚੰਗੇ ਤੋਂ ਚੰਗਾ, ਸੱਚਾ ਸੁੱਚਾ ਹੋ ਕੇ ਸੇਵਾ ਕਰੋ, ਕਰਮ ਕਰੋ, ਜੋ ਮਰਜ਼ੀ ਕਰੋ, ਜਿੰਨਾ ਮਰਜ਼ੀ ਕੋਈ ਸਚਿਆਰ ਹੋ ਕੇ ਸੇਵਾ ਕਰੇ, ਤੁਹਾਡੀ ਸੱਚਾਈ ਦਾ ਮੁੱਲ ਮੇਰਾ ਗੁਰੂ ਤਾਂ ਵਾਕਈ ਪੂਰਾ ਪਾਏਗਾ। ਪਰ ਲੋਕਾਂ ਤੋਂ ਆਸ ਨਾ ਰੱਖਿਓ। ਸੌ ਦੇ ਵਿੱਚੋਂ ਸਾਧ ਸੰਗਤ ਅੱਸੀ ਬੰਦੇ, ਨੱਬੇ ਬੰਦੇ ਕਹਿਣਗੇ ਬਹੁਤ ਵਧੀਆ ਕੀਤਾ ਹੈ, ਬਹੁਤ ਵਧੀਆ ਹੋਇਆ ਬਈ ਸ਼ਾਬਾਸ਼, ਵਧੀਆ ਸੇਵਾ ਕਰਦੇ। ਨੱਬੇ ਬੰਦਿਆਂ ਨੇ ਵਾਹ ਵਾਹ ਕਹਿਣਾ, ਸ਼ਾਬਾਸ਼ ਕਹਿਣਾ, ਪਰ ਸੇਵਾ ਕਰਨ ਵਾਲਾ ਯਾਦ ਰੱਖੇ, ਸੌ ਦੇ ਮਗਰ ਦਸ ਬੰਦੇ ਐਦਾਂ ਦੇ ਵੀ ਮਿਲਣਗੇ ਜਿਹੜੇ ਤੁਹਾਨੂੰ ਕਹਿਣਗੇ ਖਾ ਗਏ ਓਏ, ਖਾ ਗਏ ਓਏ, ਚੋਰ ਇਕੱਠੇ ਹੋਏ। ਉਹ ਵੀ ਸੁਣਨਾ ਪੈਣਾ ਤੁਹਾਨੂੰ, ਫਿਰ ਸੇਵਾ ਪ੍ਰਵਾਨ ਹੈ। ਜੇ ਉਹਨਾਂ ਦਸ ਬੰਦਿਆਂ ਦੇ ਕਹਿਣ ਨੂੰ ਸੁਣ ਕੇ ਸੇਵਾ ਕਰਨੀ ਛੱਡ ਦਿੱਤੀ, ਆਪਾਂ ਫੇਲ ਹੋ ਗਏ। ਜੇ ਉਹਨਾਂ ਦਸ ਦੀ ਨਿੰਦਿਆ ਸੁਣ ਕੇ, ਨੱਬਿਆਂ ਦੀ ਵਡਿਆਈ ਸੁਣ ਕੇ, ਦਸਾਂ ਦੀ ਨਿੰਦਿਆ ਸੁਣ ਕੇ ਸੇਵਾ ਕਰਨੋਂ ਹਟ ਗਏ, ਆਪਾਂ ਫੇਲ ਹੋ ਜਾਵਾਂਗੇ। ਸਾਧ ਸੰਗਤ, ਪਾਤਸ਼ਾਹ ਨੇ ਕਿਹਾ ਕੋਈ ਨਿੰਦਿਆ ਵੀ ਕਰੇ ਤਾਂ ਵੀ ਸੇਵਾ ਨਹੀਂ ਛੱਡਣੀ। ਹਰ ਜਨ ਰਾਮ ਨਾਮ ਗੁਣ ਗਾਵੇ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੇ।